ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news channel. ਹੁਣ ਆਪਾਂ ਗੱਲ ਕਰਾਂਗੇ ਪੰਜਾਬੀ ਸਿੰਗਰ ਰਾਜਵੀਰ ਸਿੰਘ ਜਵੰਦਾ ਬਾਰੇ, ਜਿਨ੍ਹਾਂ ਦਾ ਪਿਛਲੇ ਦਿਨੀ ਹਿਮਾਚਲ ਦੇ ਵਿੱਚ ਡਰਾਈਵ ਕਰਦਿਆਂ ਐਕਸੀਡੈਂਟ ਹੋ ਗਿਆ ਸੀਗਾ। ਹੁਣ ਉਹ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਐਡਮਿਟ ਨੇ। ਡਾਕਟਰਾਂ ਵੱਲੋਂ ਸੱਤਵਾਂ ਬੁਲੇਟਿਨ ਜਾਰੀ ਕੀਤਾ ਗਿਆ ਸੀ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਦਿਮਾਗੀ ਹਾਲਤ ਵਿੱਚ ਹੁਣ ਤੱਕ ਕੋਈ ਖਾਸ ਸੁਧਾਰ ਨਹੀਂ ਹੋਇਆ। ਉਹ ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸ ਟੀਮਾਂ ਦੀ ਕੜੀ ਨਿਗਰਾਨੀ ਵਿੱਚ ਲਾਈਫ ਸਪੋਰਟ 'ਤੇ ਨੇ। ਹਸਪਤਾਲ ਨੇ ਹੁਣ ਤੱਕ ਜੋ ਵੀ ਬੁਲੇਟਿਨ ਜਾਰੀ ਕੀਤੇ ਹਨ ਦੋਸਤੋ, ਉਸ ਵਿੱਚ ਕੋਈ ਵੀ ਮੂਵਮੈਂਟ ਬੋਡੀ ਦੇ ਵਿੱਚ ਨਹੀਂ ਹੋ ਰਹੀ। ਤਕਰੀਬਨ ਜੇਕਰ ਹੁਣ ਆਪਾਂ ਕਹੀਏ ਨੱਬੇ ਜਾਂ ਪਚਾਨਵੇਂ ਪਰਸੈਂਟ ਡਾਕਟਰਾਂ ਦੀਆਂ ਜੋ ਆਪਣੀਆਂ ਕੋਸ਼ਿਸ਼ਾਂ ਸਨ, ਉਹਨਾਂ ਨੇ ਪੂਰੀਆਂ ਕਰਕੇ ਦੇਖ ਲਈਆਂ ਹਨ। ਹੁਣ ਤਕਰੀਬਨ ਮੈਡੀਸਨ ਜਾਂ ਆਪਾਂ ਕੋ ਵੀ ਕਹਿ ਦਈਏ ਵੀ ਪੰਜ ਸੱਤ ਪਰਸੈਂਟ ਡਾਕਟਰਾਂ ਦਾ ਬਚਿਆ, ਬਾਕੀ ਨੱਬੇ ਪਚਾਨਵੇਂ ਪਰਸੈਂਟ ਉਸ ਪਰਮਾਤਮਾ ਦੇ ਉੱਪਰ ਰਹਿ ਗਿਆ ਕੰਮ ਅਤੇ ਅਰਦਾਸਾਂ ਹੀ ਨੇ ਹੁਣ ਆਪਣੇ ਪੱਲੇ। ਦੇਖੋ, ਪੰਜਾਬ ਪੂਰੇ ਪੰਜਾਬੀ ਇਸ ਸਮੇਂ ਅਰਦਾਸਾਂ ਕਰ ਰਹੇ ਨੇ, ਪੂਰਾ ਸਿੰਗਰ ਭਾਈਚਾਰਾ ਅਰਦਾਸਾਂ ਕਰ ਰਿਹਾ। ਦਲਜੀਤ ਨੇ ਲਾਈਵ ਸ਼ੋਅ ਦੇ ਵਿੱਚ ਅਰਦਾਸਾਂ ਲਈ ਨੌਜਵਾਨਾਂ ਨੂੰ ਅਪੀਲ ਕੀਤੀ ਅਤੇ ਕੁਲਵਿੰਦਰ ਬਿੱਲਾ ਭਾਜੀ ਨੇ ਕਿਹਾ ਸੀ ਕਿ ਸ਼ੋਅ ਲਾਉਣ ਨੂੰ ਦਿਲ ਨਹੀਂ ਕਰਦਾ, ਬਟ ਲਾਉਣੇ ਪੈ ਰਹੇ ਨੇ। ਉਹਨਾਂ ਨੇ ਵੀ ਲਾਈਵ ਸਾਰਿਆਂ ਨੂੰ ਅਰਦਾਸ, ਰਾਜਵੀਰ ਜਵੰਦਾ ਜੀ ਲਈ ਅਰਦਾਸ ਕਰਨ ਦੀ ਅਪੀਲ ਕੀਤੀ ਸੀ। ਸੋ ਪਰਮਾਤਮਾ ਕਰੇ ਉਸ ਬੱਚਿਆਂ ਦਾ ਬਾਪ ਜਲਦੀ ਆਪਣੇ ਪਰਿਵਾਰ ਦੇ ਵਿੱਚ ਉੱਠ ਕੇ ਖੇਡ ਉੱਠ ਕੇ ਜਾ ਸਕੇ। ਜਾ ਕੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, ਉਸ ਘਰ ਵਾਲੀ ਦਾ ਘਰ ਵਾਲਾ, ਉਸ ਬੱਚਿਆਂ ਦਾ ਪਿਤਾ ਆਪਣੇ ਪਰਿਵਾਰ ਦੇ ਵਿੱਚ ਜਲਦੀ ਪਹੁੰਚ ਸਕੇ। ਆਪਾਂ ਗੱਲ ਕਰਾਂਗੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਬਾਰੇ। ਡਾਕਟਰ ਬਲਬੀਰ ਸਿੰਘ ਉੱਪਰ ਉਹਨਾਂ ਦੇ ਹੀ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੀ ਲੇਡੀਜ਼, ਜੋ ਸਾਬਕਾ ਜ਼ਿਲ੍ਹਾ ਪ੍ਰਧਾਨ ਸ਼ਵੇਤਾ ਜਿੰਦਲ ਹਨ, ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਹਨ। ਸ਼ਵੇਤਾ ਜਿੰਦਲ ਨੇ ਆਪਣੀ ਦਰਖਾਸਤ ਵਿੱਚ ਕਿਹਾ ਗਿਆ ਹੈ ਕਿ ਡਾਕਟਰ ਬਲਬੀਰ ਸਿੰਘ ਮੇਰੇ ਨਾਲ ਸੈਕਸੁਅਲ ਸੰਬੰਧ ਬਣਾਉਂਦੇ ਹਨ ਅਤੇ ਵਾਰ-ਵਾਰ ਸੰਬੰਧ ਬਣਾਉਣ ਨੂੰ ਲੈ ਕੇ ਮੇਰੇ ਨਾਲ ਜ਼ੋਰ ਜ਼ਬਰਦਸਤੀ ਵੀ ਕੀਤੀ ਜਾਂਦੀ ਹੈ।
ਇੱਕ ਗੱਲ ਇਸ ਗੱਲ ਬਾਰੇ ਜਦੋਂ ਸ਼ਵੇਤਾ ਜਿੰਦਲ ਨੇ ਡਾਕਟਰ ਸਾਹਿਬ ਨੂੰ ਆਪਣੇ ਘਰ ਗੱਲ ਦੱਸਣ ਦੀ ਧਮਕੀ ਦਿੱਤੀ, ਤਾਂ ਅੱਗੋਂ ਡਾਕਟਰ ਸਾਹਿਬ ਨੇ ਕਿਹਾ ਕਿ ਜੇਕਰ ਤੂੰ ਇੱਦਾਂ ਕੀਤਾ ਤਾਂ ਮੈਂ ਤੇਰੇ ਘਰਦਿਆਂ ਨੂੰ ਹੀ ਮਰਵਾ ਦੇਵਾਂਗਾ। ਮੈਂ ਮੰਤਰੀ ਹਾਂ ਪੰਜਾਬ ਦਾ, ਪੰਜਾਬ ਪੁਲਿਸ ਮੇਰੇ ਅੰਡਰ ਹੈ, ਮੈਂ ਕੁਝ ਵੀ ਕਰ ਸਕਦਾ ਹਾਂ। ਇਹ ਕਹਿ ਕੇ ਮੈਨੂੰ ਡਰਾਉਂਦਾ ਰਿਹਾ। ਇਹ ਦਫ਼ਤਰ ਵਿੱਚ ਮੀਟਿੰਗ ਦਾ ਟਾਈਮ ਸੀ ਜੋ ਈਵਨਿੰਗ ਟਾਈਮ ਰੱਖਦਾ ਸੀ ਜਾਣ ਬੁੱਝ ਕੇ, ਤਾਂ ਜੋ ਲੇਡੀਜ਼ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਸਕੇ। ਦੋਸਤੋ, ਹੁਣ ਜ਼ਿਲ੍ਹਾ ਅਦਾਲਤ ਨੇ ਡਾਕਟਰ ਬਲਬੀਰ ਸਿੰਘ ਦੇ ਉੱਪਰ ਮੰਤਰੀ ਸਾਹਿਬ ਅਤੇ ਜੋ ਉਹਨਾਂ ਦੇ ਨਾਲ ਦੇ ਨਾਮਜ਼ਦ ਕੀਤੇ ਗਏ ਹਨ, ਉਹਨਾਂ ਸਾਰਿਆਂ ਨੂੰ ਜ਼ਿਲ੍ਹਾ ਅਦਾਲਤ ਪਟਿਆਲਾ ਵੱਲੋਂ ਨੋਟਿਸ ਕੱਢ ਦਿੱਤਾ ਗਿਆ ਹੈ। ਸ਼ਵੇਤਾ ਜਿੰਦਲ ਜੀ ਨੇ ਕਿਹਾ ਕਿ ਮੇਰੇ ਕੋਲ ਇਹਨਾਂ ਦੇ ਸਾਰੇ ਪ੍ਰੂਫ ਹਨ, ਜਿਸ ਕਾਰਨ ਮੈਂ ਇਹਨਾਂ ਨੂੰ ਸਜ਼ਾ ਦਿਲਵਾ ਕੇ ਰਹਾਂਗੀ। ਸ਼ਵੇਤਾ ਜਿੰਦਲ ਨੇ ਦੱਸਿਆ ਕਿ ਮੰਤਰੀ ਸਾਹਿਬ ਪਹਿਲਾਂ ਵੀ ਕਿਸੇ ਕੇਸ ਵਿੱਚ ਜੇਲ੍ਹ ਜਾ ਚੁੱਕੇ ਹਨ, ਜੋ ਇਹ ਕੇਸ ਉਹਨਾਂ ਦੀ ਆਪਣੀ ਹੀ ਸਾਲੀ ਵੱਲੋਂ ਕਰਵਾਇਆ ਗਿਆ ਸੀਗਾ। ਦੋਸਤੋ, ਦੇਖਦੇ ਹਾਂ ਹੁਣ ਪੰਜਾਬ ਸਰਕਾਰ ਕੀ ਐਕਸ਼ਨ ਲੈਂਦੀ ਹੈ। ਸੇਮ ਇਹੀ ਕੇਸ, ਇਹੀ ਮਸਲਾ ਪਠਾਨ ਮਾਜ ਪਠਾਨ ਮਾਜਰਾ ਸਾਹਿਬ ਦਾ ਸੀ। ਉਹਨਾਂ ਦੀ ਪੁਰਾਣੀ ਪਤਨੀ ਨੇ ਉਹਨਾਂ 'ਤੇ ਦਰਖਾਸਤ ਦਿੱਤੀ ਸੀ ਕਿ ਮੇਰੇ ਨਾਲ ਦੁਬਾਰਾ ਸੰਬੰਧ ਬਣਾਉਣ ਦੇ ਇਲਜ਼ਾਮ ਲਾਏ ਸਨ। ਸੇਮ ਕੇਸ ਆ ਦੋਸਤੋ, ਦੇਖਦੇ ਹਾਂ ਪਠਾਨ ਮਾਜਰਾ ਸਾਹਿਬ ਦੇ ਉੱਪਰ ਪੰਜਾਬ ਸਰਕਾਰ ਨੇ ਉਹਨਾਂ ਦੀ ਘਰ ਵਾਲੇ ਦੀ ਦਰਖਾਸਤ ਦੇ ਉੱਪਰ ਕਾਰਵਾਈ ਨਹੀਂ ਕੀਤੀ ਸੀ। ਪਠਾਨ ਮਾਜਰਾ ਸਾਹਿਬ ਉੱਪਰ ਕਾਰਵਾਈ ਕੀਤੀ ਸੀ ਜੋ ਉਹ ਦਿੱਲੀ ਵਾਲਿਆਂ ਦੇ ਵਿਰੁੱਧ ਬੋਲੇ ਸਨ, ਦਿੱਲੀ ਵਾਲਿਆਂ ਦੇ ਵਿਰੁੱਧ ਘੱਗਰ ਉੱਪਰ ਖੜ੍ਹ ਕੇ ਬੋਲੇ ਸਨ। ਉਸ ਦੇ ਕਾਰਨ ਡਾਕਟਰ ਸਾਹਿਬ ਦੇ ਉੱਪਰ ਕਾਰਵਾਈ ਕੀਤੀ ਸੀ, ਤਾਂ ਜੋ ਉਹਨਾਂ ਦੀ ਪਾਰਟੀ ਦੇ ਵਿੱਚ ਕੋਈ ਹੋਰ ਬੋਲਣ ਦੀ ਜੁਰਤ ਨਾ ਕਰ ਸਕੇ। ਜੇ ਤਾਂ ਹੁਣ ਸ਼ਵੇਤਾ ਜਿੰਦਲ ਜੀ ਦੀ ਰਿਪੋਰਟ ਦੇ ਉੱਪਰ ਕਾਰਵਾਈ ਹੋ ਗਈ, ਫਿਰ ਤਾਂ ਸਮਝਾਂਗੇ ਪੰਜਾਬ ਸਰਕਾਰ ਨੇ ਪਠਾਨ ਮਾਜਰਾ ਸਾਹਿਬ ਉੱਪਰ ਵੀ ਦਰਖਾਸਤ ਕਰਕੇ ਹੀ ਕਾਰਵਾਈ ਕੀਤੀ ਸੀ। ਜੇ ਡਾਕਟਰ ਬਲਬੀਰ ਸਿੰਘ ਉੱਪਰ ਕੋਈ ਕਾਰਵਾਈ ਨਾ ਹੋਈ ਆਉਣ ਵਾਲੇ ਪੰਜ ਚਾਰ ਦਿਨਾਂ 'ਚ, ਫੇਰ ਸਮਝਾਂਗੇ ਕਿ ਪਠਾਨ ਮਾਜਰਾ ਸਾਹਿਬ ਉੱਪਰ ਜੋ ਕਾਰਵਾਈ ਹੋਈ ਸੀ, ਉਹ ਉਹਨਾਂ ਦਾ ਪਾਰਟੀ ਦੇ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri ਪੰਜਾਬੀ ਨਿਊਜ਼ ਚੈਨਲ। ਅੱਜ ਆਪਾਂ ਗੱਲ ਕਰਾਂਗੇ ਨਸ਼ਿਆਂ ਦੀ। ਪੰਜਾਬ ਵਿੱਚ ਵੱਧ ਰਹੇ ਦਿਨੋਂ ਦਿਨ ਨਸ਼ਿਆਂ ਦੇ ਸੌਦਾਗਰਾਂ ਦੇ ਪੈਰ ਪਸਾਰੇ ਜਾ ਰਹੇ ਹਨ। ਦੋਸਤੋ, ਗੱਲ ਕਰਦੇ ਹਾਂ ਪੰਜਾਬ ਵਿੱਚ ਦੋ ਹਜ਼ਾਰ ਬਾਈ ਦੇ ਮੁਕਾਬਲੇ ਇਸ ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਨੌਂ ਮਹੀਨਿਆਂ ਵਿੱਚ ਸਭ ਤੋਂ ਵੱਧ ਮਾਮਲੇ N D P S act ਦੇ ਅਧੀਨ ਦਰਜ ਕੀਤੇ ਗਏ ਹਨ। ਸੂਬੇ ਅੰਦਰ ਨੌਂ ਮਹੀਨਿਆਂ ਵਿੱਚ ਬਾਈ ਹਜ਼ਾਰ ਪੰਤਾਲੀ ਮਾਮਲੇ ਦਰਜ ਕੀਤੇ ਗਏ ਹਨ, ਜੋ ਰੋਜ਼ਾਨਾ ਦੇ ਅੱਸੀ ਕੇਸ ਬਣਦੇ ਹਨ। ਪੰਜਾਬ ਸਰਕਾਰ ਨੇ ਉਨੱਤੀ ਹਜ਼ਾਰ ਨੌਂ ਸੌ ਤੇਤੀ ਨਸ਼ਾ ਤਸਕਰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਅੰਦਰ ਡੱਕ ਦਿੱਤੇ ਹਨ। ਇਹਨਾਂ ਦੀ ਔਸਤਨ ਰੋਜ਼ਾਨਾ ਇੱਕ ਸੌ ਨੌਂ ਗ੍ਰਿਫਤਾਰੀਆਂ ਦੀ ਬਣਦੀ ਹੈ। ਹੁਣ ਅਸਲ ਵਿੱਚ ਹੋ ਕੀ ਰਿਹਾ ਹੈ ਕਿ ਪੰਜਾਬ ਦੇ ਪਿੰਡਾਂ ਵਿੱਚੋਂ ਅੱਸੀ ਰੋਜ਼ਾਨਾ ਦੇ ਕੇਸ ਅਤੇ ਇੱਕ ਸੌ ਨੌਂ ਰੋਜ਼ਾਨਾ ਬੰਦਿਆਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਹਨ। ਪੰਜਾਬ ਦੇ ਪਿੰਡਾਂ ਵਿੱਚ ਥਾਣਿਆਂ ਵਿੱਚ ਲਿਸਟਾਂ ਹੁੰਦੀਆਂ ਹਨ, ਜੋ ਜੋ ਨਸ਼ਾ ਕਰਦੇ ਹਨ। ਉਹਨਾਂ ਲਿਸਟਾਂ ਦੇ ਮੁਤਾਬਕ ਪਿੰਡਾਂ ਵਿੱਚੋਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਉਹਨਾਂ ਵਿੱਚੋਂ ਬਹੁਤੇ ਇੱਦਾਂ ਦੇ ਕੇਸ ਵੀ ਹੁੰਦੇ ਹਨ ਜੋ ਨੌਜਵਾਨ ਕੁਝ ਟਾਈਮ ਨਸ਼ਾ ਕਰਦੇ ਹਨ ਅਤੇ ਬਾਅਦ ਵਿੱਚ ਛੱਡ ਦਿੰਦੇ ਹਨ। ਉਹਨਾਂ ਨੂੰ ਵੀ ਪੁਲਿਸ ਘਰਾਂ ਵਿੱਚੋਂ ਚੁੱਕ ਕੇ ਐਫ ਆਈ ਆਰ ਦਰਜ ਕਰਕੇ ਉਹਨਾਂ ਦੇ ਘਰੇ ਕਿਹਾ ਜਾਂਦਾ ਹੈ ਵੀ ਅਸੀਂ ਇਸ ਨੂੰ ਜੇਲ੍ਹ ਨਹੀਂ ਭੇਜਦੇ, ਅਸੀਂ ਨੌਜਵਾਨ ਨੂੰ ਐਫ ਆਈ ਆਰ ਕਰਕੇ ਨਸ਼ਾ ਛਡਾਊ ਕੇਂਦਰ ਵਿੱਚ ਭੇਜ ਦਿੱਤਾ ਜਾਂਦਾ ਹੈ। ਉਸ ਨੌਜਵਾਨ ਉੱਪਰ ਇੱਕ ਐਫ ਆਈ ਆਰ ਤਾਂ ਹੋ ਗਈ ਨਾ, ਜੋ ਬਾਅਦ ਵਿੱਚ ਹਰ ਥਾਂ 'ਤੇ ਅੜਿੱਕਾ ਬਣਦੀ ਹੈ।
ਪੰਜਾਬ ਸਰਕਾਰ ਇਹ ਸਭ ਕੁਝ ਅੰਕੜੇ ਇਕੱਠੇ ਕਰਨ ਲਈ ਕਰ ਰਹੀ ਹੈ, ਤਾਂ ਜੋ ਉਹਨਾਂ ਅੰਕੜਿਆਂ ਨੂੰ ਆਪਣੀਆਂ ਮਸ਼ਹੂਰੀਆਂ ਵਿੱਚ ਵਰਤ ਸਕੇ, ਵੱਡੀਆਂ ਵੱਡੀਆਂ ਫਲੈਕਸਾਂ ਉੱਪਰ ਅੰਕੜੇ ਸ਼ੋਅ ਕਰ ਸਕੇ। ਜੇਕਰ ਗਰਾਊਂਡ ਉੱਪਰ ਜਾ ਕੇ ਦੇਖਿਆ ਜਾਵੇ ਤਾਂ ਨਸ਼ਾ ਪਹਿਲਾਂ ਨਾਲੋਂ ਘਟਣ ਦੀ ਥਾਂ ਵੱਧ ਗਿਆ ਹੈ। ਆਹ ਪਿਛਲੇ ਦਿਨੀਂ ਫਿਰੋਜ਼ਪੁਰ ਦੇ ਇੱਕ ਪਿੰਡ ਵਿੱਚ ਤਿੰਨ ਨੌਜਵਾਨਾਂ ਦੀ ਓਵਰਡੋਜ਼ ਨਾਲ ਮੌਤ ਹੋ ਚੁੱਕੀ ਆ। ਹਰ ਰੋਜ਼ ਦਿਨੋਂ ਦਿਨ ਇੱਕ ਇੱਕ ਦੋ ਦੋ ਪਿੰਡ ਛੱਡ ਕੇ ਅਜਿਹੀਆਂ ਖਬਰਾਂ ਆ ਰਹੀਆਂ ਹਨ ਕਿ ਓਵਰਡੋਜ਼ ਨਾਲ ਮੌਤ, ਓਵਰਡੋਜ਼ ਨਾਲ ਮੌਤ, ਇਹੀ ਖਬਰਾਂ ਸੁਣਨ ਨੂੰ ਮਿਲ ਰਹੀਆਂ ਹਨ। ਪੰਜਾਬ ਦੇ ਵਿੱਚ ਇੰਨੀ ਦਿਨੀਂ ਨਸ਼ਾ ਸਿਖਰਾਂ 'ਤੇ ਆ। ਗਰਾਊਂਡ ਉੱਪਰ ਇਸੇ ਤਰ੍ਹਾਂ ਮੌਤਾਂ ਦਾ ਸਿਲਸਿਲਾ ਚੱਲ ਰਿਹਾ ਹੈ। ਗੱਲ ਕਰੀ ਪੈਸਾ ਕੀ ਆ, ਗੱਲ ਪਤਾ ਨਹੀਂ ਕੀ ਆ, ਪਤਾ ਨਹੀਂ ਪੈਸਾ ਹੀ ਇੱਥੇ ਉਸ ਤੋਂ ਬਾਹਲਾ ਬਣਦਾ ਸਰਕਾਰਾਂ ਨੂੰ, ਜੋ ਬੰਦ ਨਹੀਂ ਹੋ ਰਿਹਾ, ਜਾਂ ਨਸ਼ਾ ਜਾਣ ਕੇ ਬੰਦ ਕਰਕੇ ਪੈਸਾ ਕਮਾ ਰਹੇ ਹਨ, ਜਾਂ ਜਾਣ ਕੇ ਹੀ ਨਹੀਂ ਬੰਦ ਕਰਨਾ ਚਾਹੁੰਦੇ। ਇਹ ਗੱਲ ਸਮਝ ਨਹੀਂ ਆ ਰਹੀ, ਗੱਲ ਹੈਗੀ ਕੀ ਆ। ਇਹ ਸਰਕਾਰ ਨੂੰ ਹੀ ਪਤਾ ਗੱਲ ਹੈ ਕੀ ਅਸਲ ਦੇ ਵਿੱਚ, ਕਿਉਂਕਿ ਜੇਕਰ ਬੰਦ ਕਰਨਾ ਹੋਵੇ ਸਰਕਾਰ ਨੇ ਤਾਂ ਸਰਕਾਰ ਕੁਝ ਕੁਝ ਘੰਟਿਆਂ ਦੇ ਵਿੱਚ, ਇਹ ਤਾਂ ਕਹਿੰਦੇ ਨਾ ਹਫ਼ਤਿਆਂ ਦੇ ਵਿੱਚ, ਮੈਂ ਕਹਿੰਦਾ ਕੁਝ ਘੰਟਿਆਂ ਦੇ ਵਿੱਚ ਬੰਦ ਕਰ ਸਕਦੇ ਆ। ਇਕੱਲੇ ਇਕੱਲੇ ਪੁਲਿਸ ਵਾਲੇ ਕੋਲ ਇਕੱਲੇ ਇਕੱਲੇ ਬੰਦੇ ਦੀ ਲਿਸਟ ਪਈ ਆ, ਇਕੱਲੇ ਇਕੱਲੇ ਬੰਦੇ ਦਾ ਨਾਂ ਵਿਦ ਐਡਰੈਸ ਪਿਆ, ਵਿਦ ਘਰਦਿਆਂ ਦੇ ਮੋਬਾਇਲ ਨੰਬਰ ਪਏ ਨੇ ਵੀ ਇਹ ਬੰਦਾ ਨਸ਼ਾ ਵੇਚਦਾ, ਕਿੱਥੇ ਰਹਿੰਦਾ, ਕਿੱਥੇ ਜਾਂਦਾ, ਕੌਣ ਕੌਣ ਇਹਦੇ ਘਰ ਦੇ ਵਿੱਚ ਨੇ, ਕਿੰਨੇ ਕਿੱਥੇ ਕਿੱਥੇ ਇਹਦੀ ਰਿਹਾਇਸ਼ ਆ, ਕਿੰਨੇ ਕਿੰਨੇ ਇਹਨਾਂ ਦੇ ਫੋਨ ਨੰਬਰ ਨੇ। ਪੁਲਿਸ ਲਈ ਕੀ ਔਖਾ ਯਾਰ ਜੇ ਕਰਨਾ। ਸੋ ਇਹ ਨਹੀਂ ਪਤਾ ਵੀ ਕਰਨਾ ਚਾਹੁੰਦੀ ਆ ਜਾਂ ਨਹੀਂ। ਸੋ ਕਿਰਪਾ ਕਰਕੇ ਇਹੀ ਕਹਿ ਸਕਦੇ ਹਾਂ ਕਿ ਰੱਬ ਬਖਸ਼ੀ ਇਸ ਪੰਜਾਬ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖੀ। ਹਰ ਰੋਜ਼ ਮੌਤਾਂ ਦੀਆਂ ਖਬਰਾਂ ਆ ਰਹੀਆਂ ਹਨ, ਹਰ ਰੋਜ਼।
ਸੋ ਸਰਕਾਰਾਂ ਦੇ ਇਸ ਵੇਲੇ ਹੱਥ ਖ ਬਿਲਕੁਲ ਖੜ੍ਹੇ ਨੇ। ਅੱਗ ਦੋ ਇਲੈਕਸ਼ਨਾਂ ਪਹਿਲਾਂ ਲੜ ਚੁੱਕੀਆਂ ਨੇ ਨਸ਼ੇ ਦੇ ਉੱਪਰ, ਹੁਣ ਤੀਜੀ ਇਲੈਕਸ਼ਨ ਫੇਰ ਲੜਨਗੀਆਂ ਨਸ਼ੇ ਦੇ ਉੱਪਰ। ਅਸੀਂ ਨਸ਼ਾ ਐਂ ਕਰ ਦਿਆਂਗੇ, ਅਸੀਂ ਇੱਦਾਂ ਬੰਦ ਕਰ ਦਿਆਂਗੇ, ਅਸੀਂ ਉੱਦਾਂ ਬੰਦ ਕਰ ਦਿਆਂਗੇ। ਮੈਂ ਪੰਜਾਬ ਦੇ ਮੂਰਖ ਲੋਕ ਇਸ ਵਾਰ ਵੀ ਵੋਟਾਂ ਪਾ ਦੇਣਗੇ, ਲੇਕਿਨ ਉਸ ਤੋਂ ਅਗਲੀ ਵਾਰ ਸਤਾਈ 'ਚ ਵੋਟਾਂ ਪਾ ਦੇਣਗੇ ਪੰਜਾਬ ਦੇ। ਜਿਹੜੀ ਬੱਤੀ ਆਊਗੀ, ਬੱਤੀ ਦੇ ਵਿੱਚ ਟੋਟਲੀ ਪੰਜਾਬ ਜਾਗ ਉੱਠਿਆ ਹੋਊਗਾ। ਚਲੋ, ਸੋ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਤਰਨ ਤਾਰਨ ਦੀ ਚੋਣ ਦਾ ਆਗਾਜ਼ ਹੋਇਆ, ਉਸ ਤੋਂ ਬਚਿਆ ਜਾਵੇ।